ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash Food Channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਮਿੱਸੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ ਤੇ ਜਿਹੜੇ ਮਿੱਸੇ ਪਰੌਂਠੇ ਆਪਾਂ ਬਣਾਵਾਂਗੇ, ਇਹਦੇ ਵਿੱਚ ਆਪਾਂ ਬੇਸਣ ਦਾ ਬਿਲਕੁਲ ਵੀ ਇਸਤੇਮਾਲ ਨਹੀਂ ਕਰਾਂਗੇ। ਤੇ ਜਿਸ ਤਰੀਕੇ ਦੇ ਨਾਲ ਆਪਾਂ ਅੱਜ ਪਰੌਂਠੇ ਬਣਾ ਕੇ ਤਿਆਰ ਕਰਾਂਗੇ, ਇਸ ਤਰੀਕੇ ਦੇ ਨਾਲ ਪਰੌਂਠੇ ਬਹੁਤ ਜ਼ਿਆਦਾ ਸਵਾਦ ਵੀ ਬਣਦੇ ਆ ਤੇ ਨਰਮ ਵੀ ਬਣਦੇ ਆ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash Food Channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ ਪਰੌਂਠੇ ਬਣਾਉਣ ਲਈ ਆਪਾਂ ਜੋ ਵੀ ਸਮਾਨ ਲਿਆ, ਇੱਕ ਵਾਰੀ ਵੇਖ ਲੈਂਦੇ ਹਾਂ।
ਹਾਂਜੀ, ਮਿੱਸੇ ਪਰੌਂਠੇ ਬਣਾਉਣ ਦੇ ਲਈ ਆਪਾਂ ਕਣਕ ਦਾ ਆਟਾ ਲਿਆ। ਆਟਾ ਜਿਹੜਾ ਆਪਾਂ ਛਾਣ ਕੇ ਲਿਆ। ਇਹ ਆਪਾਂ ਛੋਲਿਆਂ ਦੀ ਦਾਲ ਲਈ ਹੈ। ਇਹ ਜਿਹੜੀ ਦਾਲ ਆਪਾਂ ਰਾਤ ਬਣਾਈ ਸੀ, ਜਿੰਨੀ ਕੁ ਆਪਾਂ ਨੂੰ ਲੋੜ ਸੀ ਉਨੀ ਕੁ ਆਪਾਂ ਰਾਤ ਜਿਹੜੀ ਦਾਲ ਵਰਤ ਲਈ ਤੇ ਬਾਕੀ ਜਿਹੜੀ ਦਾਲ ਬਚ ਗਈ, ਇਹ ਦਾਲ ਆਪਾਂ ਹੁਣ ਆਟੇ ਦੇ ਵਿੱਚ ਪਾ ਕੇ ਇਹਦੇ ਆਪਾਂ ਮਿੱਸੇ ਪਰੌਂਠੇ ਬਣਾਵਾਂਗੇ। ਇਹ ਦਾਲ ਆ ਜਿਹੜੀ ਅੱਧਾ ਘੰਟਾ ਪਹਿਲਾਂ ਮੈਂ ਫਰਿੱਜ 'ਚੋਂ ਬਾਹਰ ਕੱਢ ਕੇ ਰੱਖਤੀ ਸੀ ਤੇ ਹੁਣ ਇਹਨੂੰ ਆਪਾਂ ਇਸੇ ਤਰ੍ਹਾਂ ਹੀ ਆਟੇ ਦੇ ਵਿੱਚ ਪਾ ਲਾਂਗੇ। ਇਹਨੂੰ ਗਰਮ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ ਤੇ ਨਾ ਹੀ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਪਤਲਾ ਕਰਾਂਗੇ ਤੇ ਆਪਾਂ ਇਸੇ ਤਰ੍ਹਾਂ ਹੀ ਆਟੇ ਦੇ ਵਿੱਚ ਪਾ ਲਾਂਗੇ, ਕਿਉਂਕਿ ਜਦੋਂ ਆਪਾਂ ਨੂੰ ਪਾਣੀ ਦੀ ਜਿੰਨੀ ਕੁ ਵੀ ਜ਼ਰੂਰਤ ਹੋਊਗੀ, ਉਹ ਆਪਾਂ ਆਟੇ ਦੇ ਵਿੱਚ ਹੀ ਪਾ ਲਾਂਗੇ ਪਾਣੀ। ਇੱਕ ਪਿਆਜ਼ ਲਿਆ ਜੀ, ਤਿੰਨ ਹਰੀਆਂ ਮਿਰਚਾਂ ਤੇ ਹਰਾ ਧਨੀਆ ਲਿਆ। ਸਭ ਤੋਂ ਪਹਿਲਾਂ ਆਪਾਂ ਪਿਆਜ਼, ਹਰੀਆਂ ਮਿਰਚਾਂ ਤੇ ਹਰਾ ਧਨੀਆ ਜਿਹੜਾ ਇਹਨੂੰ ਕੱਟ ਕੇ ਤਿਆਰ ਕਰ ਲੈਂਦੇ ਹਾਂ। ਪਿਆਜ਼ ਹੈ ਜਿਹੜਾ ਇਹਨੂੰ ਆਪਾਂ ਬਿਲਕੁਲ ਬਰੀਕ ਕੱਟਣਾ, ਜ਼ਿਆਦਾ ਮੋਟਾ ਨਹੀਂ ਕਰਨਾ। ਜੇ ਆਪਾਂ ਪਿਆਜ਼ ਦੇ ਮੋਟੇ ਪੀਸ ਰੱਖ ਲਾਂਗੇ ਤਾਂ ਫਿਰ ਆਪਾਂ ਨੂੰ ਜਿਹੜੇ ਜਦੋਂ ਆਪਾਂ ਰੋਟੀ ਵੇਲਦੇ ਹਾਂ, ਰੋਟੀ ਦੇ ਵਿੱਚੋਂ ਬਾਹਰ ਨਿਕਲਣ ਲੱਗ ਜਾਂਦੇ ਆ ਤੇ ਰੋਟੀ ਜਿਹੜੀ ਟੁੱਟਣ ਲੱਗ ਜਾਂਦੀ ਆਪਣੀ। ਇਸ ਕਰਕੇ ਜਦੋਂ ਵੀ ਆਪਾਂ ਪਰੌਂਠਿਆਂ ਦੇ ਵਿੱਚ ਪਿਆਜ਼ ਪਾਉਣੇ ਆ ਤਾਂ ਹਮੇਸ਼ਾ ਬਰੀਕ ਬਰੀਕ ਕੱਟ ਕੇ ਪਾਉਣੇ ਆ। ਬਿਲਕੁਲ ਬਰੀਕ ਕੱਟ ਲਾਂਗੇ। ਲਓ ਜੀ, ਪਿਆਜ਼ ਆਪਾਂ ਬਰੀਕ ਬਰੀਕ ਕੱਟ ਲਏ, ਬਿਲਕੁਲ ਬਰੀਕ ਕੱਟੇ ਆ ਤੇ ਹਰੀਆਂ ਮਿਰਚਾਂ ਵੀ ਆਪਾਂ ਇਸ ਤਰ੍ਹਾਂ ਬਰੀਕ ਹੀ ਕੱਟ ਲਾਂਗੇ। ਹਰਾ ਧਨੀਆ ਵੀ ਕੱਟ ਲਾਂਗੇ। ਚਲੋ ਜੀ, ਹੁਣ ਆਪਾਂ ਆਟਾ ਗੁੰਨਣਾ ਸ਼ੁਰੂ ਕਰਦੇ ਹਾਂ। ਲਓ ਜੀ, ਹੁਣ ਆਪਾਂ ਆਟਾ ਜਿਹੜਾ ਪਰਾਤ 'ਚ ਪਾ ਲੈਂਦੇ ਹਾਂ। ਦਾਲ ਪਾ ਦਾਂਗੇ ਇਹਦੇ ਵਿੱਚ ਹੀ।
ਪਿਆਜ਼ ਪਾ ਦਾਂਗੇ, ਹਰੀ ਮਿਰਚ, ਹਰਾ ਧਨੀਆ। ਹੱਥ ਨਾਲ ਹੀ ਮਿਕਸ ਕਰ ਲਾਂਗੇ ਇਹਨੂੰ। ਚੰਗੀ ਤਰ੍ਹਾਂ ਮਿਲਾ ਲੈਣਾ। ਥੋੜਾ ਥੋੜਾ ਕਰਕੇ ਪਾਣੀ ਪਾਉਣਾ, ਇੱਕੇ ਵਾਰ ਚ ਨਹੀਂ ਪਾਉਣਾ ਸਾਰਾ। ਚੰਗੀ ਤਰ੍ਹਾਂ ਮਲ ਲੈਣਾ ਆਟੇ ਨੂੰ। ਲਓ ਜੀ, ਆਟਾ ਆਪਣਾ ਗੁੰਨਿਆ ਗਿਆ ਤੇ ਹੁਣ ਆਪਾਂ ਇਹਨੂੰ ਭਾਂਡੇ ਦੇ ਵਿੱਚ ਕੱਢ ਲੈਂਦੇ ਹਾਂ। ਲਓ, ਇਸ ਤਰ੍ਹਾਂ ਭਾਂਡੇ ਦੇ ਵਿੱਚ ਕੱਢ ਕੇ ਇਹਦੇ ਉੱਪਰ ਆਪਾਂ ਥੋੜਾ ਥੋੜਾ ਘਿਓ ਲਾਵਾਂਗੇ, ਨਹੀਂ ਤਾਂ ਆਟੇ ਦੇ ਉੱਪਰ ਸਿੱਕਰੀ ਆ ਜਾਂਦੀ ਹੈ। ਚੰਗੀ ਤਰ੍ਹਾਂ ਲਾ ਲੈਣਾ ਘਿਓ। ਉੱਪਰ ਇਹਨੂੰ ਆਪਾਂ ਢੱਕ ਦਾਂਗੇ। ਹੁਣ ਆਟੇ ਨੂੰ ਆਪਾਂ ਅੱਧੇ ਘੰਟੇ ਦੇ ਲਈ ਫਰਿੱਜ ਦੇ ਵਿੱਚ ਸੈੱਟ ਹੋਣ ਦੇ ਲਈ ਰੱਖਾਂਗੇ। ਜਦੋਂ ਵੀ ਤੁਸੀਂ ਨਮਕ ਮਿਰਚ ਵਾਲਾ ਆਟਾ ਗੁੰਨਦੇ ਹੋ, ਖਾਸ ਕਰਕੇ ਗਰਮੀਆਂ ਦੇ ਵਿੱਚ, ਤਾਂ ਉਹਨੂੰ ਫਰਿੱਜ ਦੇ ਵਿੱਚ ਰੱਖੋ। ਜੇ ਤੁਸੀਂ ਨਮਕ ਮਿਰਚ ਵਾਲਾ ਆਟਾ ਜਿਹੜਾ ਗਰਮੀਆਂ ਦੇ ਵਿੱਚ ਬਾਹਰ ਰੱਖੋਗੇ ਤਾਂ ਆਟਾ ਜਿਹੜਾ ਪਤਲਾ ਹੋਣ ਲੱਗ ਜਾਂਦਾ ਤੇ ਰੋਟੀ ਵੇਲਣ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈ। ਇਸ ਕਰਕੇ ਜਦੋਂ ਵੀ ਗਰਮੀਆਂ ਦੇ ਵਿੱਚ ਤੁਸੀਂ ਨਮਕ ਮਿਰਚ ਵਾਲਾ ਆਟਾ ਗੁੰਨੋ ਤਾਂ ਉਹਨੂੰ ਫਰਿੱਜ ਦੇ ਵਿੱਚ ਹੀ ਸੈੱਟ ਹੋਣ ਲਈ ਰੱਖੋ। ਸਰਦੀਆਂ ਵਿੱਚ ਚਲੋ ਮੌਸਮ ਠੰਡਾ ਹੁੰਦਾ, ਉਦੋਂ ਤੁਸੀਂ ਬਾਹਰ ਰੱਖ ਸਕਦੇ ਹੋ। ਤੇ ਹੁਣ ਆਪਾਂ ਆਟਾ ਜਿਹੜਾ ਅੱਧੇ ਘੰਟੇ ਦੇ ਲਈ ਫਰਿੱਜ 'ਚ ਰੱਖ ਦਿੰਦੇ ਹਾਂ। ਲਓ ਜੀ, ਆਟਾ ਆਪਣਾ ਸੌਫਟ ਹੋ ਗਿਆ, ਬਿਲਕੁਲ ਨਰਮ ਹੋ ਗਿਆ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਇਹਦੇ ਪਰੌਂਠੇ ਬਣਾਉਣੇ ਆ।
ਪੇੜਾ ਬਣਾ ਲੈਣੇ ਆਪਾਂ। ਪੇੜਾ ਤੁਸੀਂ ਜਿੱਡਾ ਕੁ Prantha ਬਣਾਉਣਾ ਓਡਾ ਕੁ ਬਣਾ ਸਕਦੇ ਹੋ, ਵੱਡਾ ਜਾਂ ਛੋਟਾ, ਤੁਹਾਡੀ ਇੱਛਾ। ਦਾਲ ਪਾਉਣ ਦੇ ਨਾਲ ਪਰੌਂਠਿਆਂ ਦਾ ਜਿਹੜਾ ਕਲਰ ਹੈ ਉਹ ਵੀ ਬਹੁਤ ਸੋਹਣਾ ਆਏਗਾ। ਲਓ ਜੀ, ਇੱਧਰ ਤਵਾ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ Prantha ਸੇਕ ਲੈਂਦੇ ਹਾਂ। ਜਦੋਂ ਤੱਕ ਆਪਣਾ ਇਹ Prantha ਸਿੱਕਦਾ, ਉਦੋਂ ਤੱਕ ਆਪਾਂ ਦੂਸਰਾ Prantha ਵੇਲ ਕੇ ਤਿਆਰ ਕਰ ਲੈਂਦੇ ਹਾਂ। ਪਲਟ ਦਾਂਗੇ ਇੱਧਰ ਪਰੌਂਠੇ ਨੂੰ, ਘਿਓ ਲਾ ਦਾਂਗੇ ਉੱਪਰ। ਜੇ ਤੁਸੀਂ ਘਿਓ ਨਹੀਂ ਲਾਉਣਾ ਤਾਂ ਤੁਸੀਂ ਬਿਨਾਂ ਘਿਓ ਤੋਂ ਵੀ ਪਰੌਂਠੇ ਜਿਹੜੇ ਸੇਕ ਸਕਦੇ ਹੋ। ਲਓ ਜੀ, Prantha ਆਪਣਾ ਬਣ ਕੇ ਤਿਆਰ ਹੈ ਤੇ ਹੁਣ ਆਪਾਂ ਦੂਸਰਾ Prantha ਵੀ ਇੱਥੇ ਸੇਕ ਲੈਂਦੇ ਹਾਂ। ਆ ਦੇਖੋ, ਬਹੁਤ ਸੋਹਣਾ Prantha ਬਣ ਕੇ ਤਿਆਰ ਹੋਇਆ ਤੇ ਦੂਜਾ Prantha ਵੀ ਆਪਾਂ ਇਸ ਤਰ੍ਹਾਂ ਤਿਆਰ ਕਰ ਲੈਂਦੇ ਹਾਂ। ਘਿਓ ਪਾ ਲਾਂਗੇ। ਲਓ ਜੀ, ਆਪਣਾ ਦੂਜਾ Prantha ਵੀ ਬਣ ਕੇ ਤਿਆਰ ਹੋ ਗਿਆ ਤੇ ਇਸ ਤਰ੍ਹਾਂ ਆਪਾਂ ਸਾਰੇ ਪਰੌਂਠੇ ਬਣਾ ਕੇ ਤਿਆਰ ਕਰ ਲਾਂਗੇ। ਤੇ ਹੁਣ ਜਿਹੜੇ ਪਰੌਂਠੇ ਆਪਾਂ ਇਹਨਾਂ ਨੂੰ ਸਰਵ ਕਰਦੇ ਹਾਂ। ਤੇ ਪਰੌਂਠੇ ਆਪਣੇ ਬਣ ਕੇ ਬਿਲਕੁਲ ਤਿਆਰ ਹੈ ਤੇ ਪਰੌਂਠੇ ਆਪਾਂ ਦਹੀਂ, ਮੱਖਣ ਤੇ ਪੁਦੀਨੇ ਦੀ ਚਟਨੀ ਦੇ ਨਾਲ ਸਰਵ ਕੀਤੇ ਹੈ। ਪੁਦੀਨੇ ਦੀ ਚਟਨੀ ਦੀ ਜਿਹੜੀ ਵੀਡੀਓ ਹੈ ਮੇਰੇ ਚੈਨਲ ਤੇ ਅਪਲੋਡ ਹੈ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਹੀ ਵਧੀਆ ਜਿਹੜੇ ਪਰੌਂਠੇ ਬਣ ਕੇ ਤਿਆਰ ਹੋਏ ਆ। ਤੁਸੀਂ ਵੀ ਇਸ ਤਰ੍ਹਾਂ ਬਚੀ ਹੋਈ ਦਾਲ ਤੋਂ ਮਿੱਸੇ ਪਰੌਂਠੇ ਬਣਾ ਕੇ ਤਿਆਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਨਰਮ ਪਰੌਂਠੇ ਬਣ ਕੇ ਤਿਆਰ ਹੁੰਦੇ ਆ। ਅੱਜ ਦੀ ਮੇਰੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।